Praise the Lord दोस्तों, जैसे कि आप सभी ने इस वीडियो क्लिप में देखा है कि ये वीडियो क्लिप dhariwal थाना की है, जहां पर थाना इंचार्ज मैडम और साथ में police ऑफिसर जितने भी थे, सभी ने मिलकर क्रिसमस केक काटा और सेलिब्रेट किया और डांस किया। आगे हम इस वीडियो क्लिप को पूरा देखेंगे। आइए हम वे वीडियो क्लिप को पहले पूरा देखते हैं।
ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ, ਸਾਰੇ ਕ੍ਰਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ। ਤੇ ਅਸੀਂ ਅੱਜ ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ, ਸਾਰੀ ਸਾਡੀ police ਜਿਹੜੀ ਏ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ, ਸਾਰਾ ਪਰਿਵਾਰ ਇਕੱਠਾ ਹੋਏ ਆ। ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟੱਕਾ ਕੀਤਾ। ਆਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹੁੰਦੀ ਹੈਗੀ ਆ ਕ੍ਰਿਸਮਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ। ਸਾਰੇ ਲੋਕਾਂ ਨੂੰ, dhariwal ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਦੀ ਆ ਬਹੁਤ ਬਹੁਤ, ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਉਹਾਰ ਨੂੰ ਆਪਣੇ ਨੂੰ ਮਨਾਉਣ।
SHO madam ਜਿਹੜੇ ਕਿ ਆਪਣੇ ਥਾਣੇ ਦੇ ਮੁਲਾਜ਼ਮਾਂ ਤੇ ਹੋਰ ਮਹਿਲਾ ਕਰਮਚਾਰੀਆਂ ਦੇ ਨਾਲ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਅੱਜ ਕ੍ਰਿਸਮਸ ਦਾ ਦਿਨ ਹੈ, ਜਿਸ ਕਰਕੇ ਇਸ ਥਾਣੇ ਦੇ ਵਿੱਚ ਮੈਡਮ ਜੋ ਕਿ SHO ਨੇ, ਉਹਨਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਕੇਕ ਕੱਟਿਆ ਗਿਆ ਤੇ ਨਾਲ ਦੀ ਨਾਲ ਹੋਰ ਸਾਰੇ ਮੁਲਾਜ਼ਮਾਂ ਨੇ ਭੰਗੜੇ ਪਾਏ ਤੇ ਇਸ ਦਿਨ ਨੂੰ ਖੂਬ ਸੈਲੀਬ੍ਰੇਟ ਕਰ ਰਹੇ ਨੇ। ਤਾਂ ਦੇਖੋ, ਥਾਣੇ ਦੀਆਂ ਇਹ ਤਸਵੀਰਾਂ ਨੇ, gurdaspur ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। dhariwal ਥਾਣੇ ਦਾ ਇਹ ਸਾਰਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਜਿੱਥੇ ਰੌਣਕਾਂ ਉਦੋਂ ਲੱਗੀਆਂ ਜਦੋਂ SHO madam ਤੇ ਥਾਣੇ ਦੇ ਹੋਰ police ਅਧਿਕਾਰੀ ਤੇ ਕਰਮਚਾਰੀ ਜਿਹੜੇ ਆ ਉਹ ਭੰਗੜੇ ਪਾਉਂਦੇ ਹੋਏ ਦੇਖੇ ਗਏ। ਕ੍ਰਿਸਮਸ ਮੌਕੇ ਉਹਨਾਂ ਨੇ ਕੇਕ ਕੱਟਿਆ ਤੇ ਮੈਡਮ ਨੇ ਕਿਹਾ ਕਿ ਥਾਣੇ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਜਿਹੜੇ ਆ ਉਹ ਮਸੀਹ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਕਰਮਚਾਰੀ ਜਿਹੜੇ ਆ ਉਹ ਮਸੀਹ ਭਾਈਚਾਰੇ ਦੇ ਨੇ।
जैसे कि आप सभी ने इस वीडियो क्लिप में देखा है कि कैसे मैडम ने कितना अच्छा मैसेज दिया है और साथ में जितने भी police कर्मचारी हैं, सभी ने मिलकर प्रभु यीशु मसीह के जन्मदिन को मनाया है और क्रिसमस केक भी काटा है।